ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਵੀਰ ਕੌਰ ਜੱਸੀ। ਮੋਗਾ ਦੇ ਕੋਟ ਈਸੇ ਖਾਂ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਤੜਕਸਾਰ ਇੱਕ ਮੈਰਿਜ ਪੈਲਸ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਮੈਰਿਜ ਪੈਲਸ ਦੇ ਵਿੱਚ ਪਿਆ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਇੱਥੇ ਧੂਏ ਦਾ ਗੁਬਾਰ ਦੇਖਿਆ ਗਿਆ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ, ਲੱਖਾਂ ਰੁਪਏ ਦਾ ਸਮਾਨ ਰਾਖ ਹੋ ਗਿਆ ਹੈ। ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਮੈਰਿਜ ਪੈਲੇਸ ਜੀਰਾ ਰੋਡ ਤੇ ਪੈਂਦਾ ਹੈ, ਜਿਸ ਵਿੱਚ ਅੱਜ ਸਵੇਰੇ ਭਿਆਨਕ ਅੱਗ ਲੱਗੀ, ਬਹੁਤ ਜ਼ਿਆਦਾ ਮੁਸ਼ੱਕਤ ਕੀਤੀ ਗਈ। 10 ਤੋਂ 12 ਗੱਡੀਆਂ ਫਾਇਰ ਬ੍ਰਿਗੇਡ ਦੀਆਂ ਬੁਲਾਉਣੀਆਂ ਪਈਆਂ ਔਰ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਬਹੁਤ ਜ਼ਿਆਦਾ ਮੁਸ਼ੱਕਤ ਕੀਤੀ, ਜਿਸ ਤੋਂ ਬਾਅਦ ਇਸ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਜਾਨੀ ਨੁਕਸਾਨ ਤੋਂ ਤਾਂ ਗਨੀਮਤ ਰਹੀ ਹੈ, ਪਰੰਤੂ ਲੱਖਾਂ ਰੁਪਏ ਦੇ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ। ਸ਼ਾਰਟ ਸਰਕਟ ਦੇ ਕਾਰਨ ਇੱਥੇ ਅੱਗ ਲੱਗੀ ਦੱਸੀ ਜਾ ਰਹੀ ਹੈ ਔਰ ਫਿਲਹਾਲ ਦੀ ਘੜੀ ਦੇ ਵਿੱਚ ਅੱਗ ਤੇ ਤਾਂ ਕਾਬੂ ਪਾ ਲਿਆ ਗਿਆ ਹੈ, ਪਰੰਤੂ ਲੱਖਾਂ ਰੁਪਏ ਦਾ ਸਮਾਨ ਬਿਲਕੁਲ ਹੀ ਰਾਖ ਹੋ ਗਿਆ ਹੈ। ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ 10 ਕੁ ਦਿਨ ਪਹਿਲਾਂ ਹੀ ਇਸ ਮੈਰਿਜ ਪੈਲਸ ਦੇ ਵਿੱਚ ਨਵਾਂ ਟੈਂਟ ਲਿਆਂਦਾ ਗਿਆ ਸੀ, ਨਵੀਆਂ ਕੁਰਸੀਆਂ ਤੇ ਹੋਰ ਸਮਾਨ ਲਿਆਂਦਾ ਗਿਆ ਸੀ, ਜਿਹੜਾ ਕਿ ਹੁਣ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਹੈ, ਬਿਲਕੁਲ ਹੀ ਰਾਖ ਹੋ ਗਿਆ ਹੈ। ਜਾਨੀ ਨੁਕਸਾਨ ਤੋਂ ਤਾਂ ਗਨੀਮਤ ਰਹੀ ਹੈ, ਪਰੰਤੂ ਮਾਲੀ ਨੁਕਸਾਨ ਲੱਖਾਂ ਰੁਪਏ ਦੇ ਵਿੱਚ ਦੱਸਿਆ ਜਾ ਰਿਹਾ ਹੈ।